ਮੇਰੇ ਮਦਰ ਨੂੰ ਬ੍ਰੈਸਟ ਕੈਂਸਰ ਸੀ। ਮੈਂ ਅਮਰੀਕਾ 'ਚ ਸੀਗਾ, ਉਹ ਮੇਰੇ ਕੋਲ ਆਏ, ਉੱਥੇ ਉਹਨਾਂ ਦਾ ਅਸੀਂ ਇਲਾਜ ਕਰਾ ਰਹੇ ਸੀਗੇ, ਅਸੀਂ ਬਚਾ ਨਹੀਂ ਸਕੇ ਉਹਨਾਂ ਨੂੰ। ਅਸੀਂ ਕਿਹਾ ਸਾਡੇ ਕੋਲ ਹੁੰਦੇ ਹਵਾਂਦੇ ਸਾਰਾ ਕੁਝ ਅਸੀਂ ਨਹੀਂ ਬਚਾ ਸਕੇ, ਤੇ ਜਿੰਨਾ ਵਿਚਾਰਿਆਂ ਕੋਲ ਨਹੀਂ ਹੈਗਾ ਉਹ ਕਿੱਦਾਂ ਬਚਾਉਂਦੇ ਹੋਣਗੇ, ਉਹ ਵੀ ਇੰਡੀਆ ਵਿੱਚ। ਇੱਕ ਅਸੀਂ ਟਰਸਟ ਬਣਾਈ ਹੋਈ ਹੈ, ਕੈਂਸਰ ਟਰਸਟ, ਉਹਦੇ ਵਿੱਚ ਕੋਈ ਗਰੀਬ ਆ ਜੇ ਕਿ ਜੀ ਮੈਂ ਟਰੀਟ ਨਹੀਂ ਕਰ ਸਕਦਾ, ਅਸੀਂ ਇਹ ਨਹੀਂ ਕਿ ਉਹਦੇ ਘਰ ਜਾਈਦਾ ਦੇਖਣ ਜਾਂ ਇੱਕ ਐਫੀਡੈਵਿਟ ਲਈਦਾ। ਜੇ ਕੋਈ ਇੱਕ ਵਾਰੀ ਮੈਨੂੰ ਫੋਨ ਆਇਆ ਕਿ ਜੀ ਇੱਕ ਲੇਡੀ ਮੇਰੇ ਸਾਹਮਣੇ ਬੈਠੀ ਬ੍ਰੈਸਟ ਕੈਂਸਰ ਦੀ ਮਰੀਜ਼ ਹੈ, ਇਹ ਕਹਿੰਦੀ ਜੀ ਮੈਂ ਅਫੋਰਡ ਨਹੀਂ ਕਰ ਸਕਦੀ, ਪਰ ਮੈਨੂੰ ਲੱਗਦਾ ਇਹ ਕਰ ਸਕਦੀ। ਮੈਂ ਕਿਹਾ ਤੈਨੂੰ ਕਿੱਦਾਂ ਲੱਗਦਾ ਇਹ ਕਰ ਸਕਦੀ ਹੈ? ਉਹ ਕਹਿੰਦਾ ਜੀ ਕੱਪੜੇ ਚੰਗੇ ਪਾਏ ਹੋਏ, ਮੰਗਲ ਸੂਤਰ ਪਾਇਆ। ਮੈਂ ਕਿਹਾ ਹੁਣ ਕੋਈ ਕੱਪੜਾ ਫਾੜ ਕੇ ਆਊਗਾ ਤੂੰ ਤਾਂ ਉਹਨੂੰ ਅਪਰੂਵ ਕਰੇ। ਮੈਂ ਕਿਹਾ ਜਦ ਅਗਲੀ ਲਿਖ ਕੇ ਦੇ ਰਹੀ ਹੈ। ਦੇਖੋ ਸੋਢੀ ਸਾਹਿਬ, ਜਦੋਂ ਕੋਈ ਬਿਮਾਰ ਹੁੰਦਾ ਹੈ ਨਾ, ਵਾਕਈ ਕੋਈ ਪ੍ਰੋਬਲਮ ਹੋਏਗੀ ਤਾਂ ਹੀ ਸਾਡੇ ਕੋਲ ਆਏਗਾ ਔਰ ਇੱਕ ਅੰਡਰਟੇਕਿੰਗ ਦੇਗਾ ਕਿ ਮੈਂ ਅਫੋਰਡ ਨਹੀਂ ਕਰ ਸਕਦਾ। ਐਵੇਂ ਆਪਾਂ ਜਾ ਕੇ ਉਹਨਾਂ ਦੇ ਘਰ ਦੇਖੀ ਜਾਈਏ, ਇਹ ਕਰੀ, ਇੱਕ ਤਾਂ ਵਿਚਾਰਾ ਬਿਮਾਰ ਹੈ।
ਬੜੀ
ਤੁਸੀਂ ਮੈਨੂੰ ਦੱਸੋ ਜਿਹਦੇ ਕੋਲ ਪੈਸੇ ਹੋਣ, ਬਿਮਾਰ ਹੋਵੇ, ਉਹ ਪਹਿਲਾਂ ਟਰਸਟ ਲੱਭਣ ਜਾਊਗਾ? ਨਹੀਂ ਲੱਭਣ ਜਾਊਗਾ, ਆਪਣਾ ਇਲਾਜ ਚਾਲੂ ਕਰ ਦੇ।
ਜ਼ਮੀਰ ਵੀ ਕੋਈ ਚੀਜ਼ ਹੁੰਦੀ ਬੰਦੇ ਦੀ ਅਗਲੇ ਦੀ।
ਨਾ ਬਸ, ਜੇ ਇੱਕ ਅੱਧਾ ਮੈਂ ਕਿਹਾ ਹੋ ਵੀ ਜਾਵੇ, 1% ਮੈਂ ਕਹਿੰਦਾ ਲੈ ਗਏ, ਗਲਤ ਅਫੋਰਡ ਕਰ ਸਕਦੇ ਸੀ 2%, ਆਪਾਂ 98% ਨੂੰ ਕਿਉਂ ਨਾਲ ਚੋਰ ਸਮਝੀ ਜਾਈਏ?
ਬਹੁਤ ਸਹੀ ਗੱਲ ਹੈ ਤੁਹਾਡੀ ਅਰੋੜਾ ਸਾਹਿਬ, ਵੀ ਆਪਾਂ ਮਦਦ ਕਰਨੀ ਹੈ ਕਿ ਜਲੀਲ ਕਰਨਾ ਹੈ।
ਬਸ।